ਸ਼੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ, ਜਿਨ੍ਹਾਂ ਨੇ ਬਤੌਰ ਐਕਟਿੰਗ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਹੁਤ ਬਿਖਰੇ ਟਾਈਮ 'ਚ ਸੇਵਾ ਕੀਤੀ, ਉਹਨਾਂ ਦੇ ਸ਼ਹੀਦੀ ਦੇ ਸੰਬੰਧ ਵਿੱਚ ਸ਼੍ਰੀ ਅਖੰਡ ਪਾਠ ਸ਼੍ਰੀ ਅਕਾਲ ਤਖਤ ਸਾਹਿਬ ਤੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਰਬਾਰ ਸਾਹਿਬ ਦੇ ਦਫ਼ਤਰ ਵੱਲੋਂ ਜਿਹੜਾ ਸੀ ਉਹ ਸ਼ੁਰੂ ਕੀਤਾ ਗਿਆ ਹੈ। ਔਰ ਜਥੇਦਾਰ ਕਾਉਂਕੇ ਮੈਂ ਸਮਝਦਾ ਹਾਂ ਕਿ ਜਿਨ੍ਹਾਂ ਦੀ ਬਹੁਤ ਵੱਡੀ ਕੁਰਬਾਨੀ ਆ, ਔਰ ਕੁਰਬਾਨੀ ਤਾਂ ਹੋਰ ਵੀ ਸਿੰਘਾਂ ਨੇ ਬੜੇ ਰਿਕਾਰਡ ਤੋੜੇ, ਲੇਕਿਨ ਔਖੇ ਟਾਈਮ 'ਤੇ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸੇਵਾ ਕੀਤੀ। ਅਤੇ ਇੱਕ ਟਾਈਮ ਇਹੋ ਜਿਹਾ ਵੀ ਆਇਆ ਸੀ ਜਦੋਂ ਇੱਥੇ ਦਰਬਾਰ ਸਾਹਿਬ ਨੇ ਪੁਲਿਸ ਵਿੱਚ ਦਰਬਾਰ ਸਾਹਿਬ ਦੇ ਇੰਟਰ ਕੀਤੀ ਸੀ, ਤਾਂ ਪੁਲਿਸ ਨੇ ਕਿਹਾ ਕਿ ਸਾਰੇ ਹੀ ਜਿਹੜੇ ਬੰਦੇ ਆ ਉਹ ਬਾਹਾਂ ਖੜ੍ਹੀਆਂ ਕਰਕੇ ਬਾਹਰ ਆ ਜਾਓ। ਪਰ ਉਸ ਟਾਈਮ 'ਤੇ ਜਥੇਦਾਰ ਕਾਉਂਕੇ ਨੇ ਕਿਹਾ ਕਿ ਮੈਨੂੰ ਭਾਵੇਂ ਗੋਲੀ ਮਾਰ ਦਿਓ, ਲੇਕਿਨ ਮੈਂ ਬਾਹਾਂ ਖੜ੍ਹੀਆਂ ਕਰਕੇ ਬਾਹਰ ਨਹੀਂ ਗਾ ਆਉਣਾ, ਮੈਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਹਾਂ। ਸੋ ਉਸ ਤੋਂ ਬਾਅਦ ਕਈ ਵਾਰ ਉਹਨਾਂ ਨੂੰ ਫੜਿਆ ਔਰ ਬੜਾ ਤਸ਼ੱਦਦ ਕੀਤਾ, ਲੇਕਿਨ ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਦੁਬਾਰਾ ਫੜਿਆ ਗਿਆ ਹੈ ਤੇ ਇੰਨਾ ਤਸ਼ੱਦਦ, ਪੁੱਠੇ ਟੰਕੇ ਔਰ ਇੰਨਾ ਟੌਰਚਰ ਸਮੇਂ ਦੇ ਜਿਹੜੇ ਉਸ ਟਾਈਮ 'ਤੇ ਐਸ ਐਸ ਪੀ ਸੀ ਔਰ ਡੀ ਐਸ ਪੀ ਸੀ, ਥਾਣੇਦਾਰ ਸੀ, ਉਹਨਾਂ ਨੇ ਬਹੁਤ ਵੱਡਾ ਜ਼ੁਲਮ ਤੇ ਤਸ਼ੱਦਦ ਕੀਤਾ, ਪੁੱਠਾ ਟੰਗਿਆ ਔਰ ਕਈ ਦਿਨ ਉਹਨਾਂ 'ਤੇ ਤਸ਼ੱਦਦ ਕਰਦੇ ਰਹੇ। ਅਖੀਰ 'ਤੇ ਉਹਨਾਂ ਨੂੰ ਜਿਹੜਾ ਸੀ ਟੁਕੜੇ ਟੁਕੜੇ ਕਰਕੇ ਤੇ ਉਹ ਨਹਿਰ ਵਿੱਚ ਸਿੱਟ ਦਿੱਤਾ। ਸੋ ਉਹ ਬਹੁਤ ਭਿਆਨਕ ਸੀਨ ਸੀ। ਔਰ ਉਸ ਤੋਂ ਬਾਅਦ ਇੱਕ ਇਨਕੁਆਇਰੀ ਲੱਗੀ, ਜਿਹੜੇ ਏ ਡੀ ਜੀ ਪੀ ਤਿਵਾੜੀ ਸੀ, ਉਹਨਾਂ ਨੂੰ ਇਨਕੁਆਇਰੀ ਕਰਨ ਲਈ ਕਿਹਾ ਗਿਆ ਤੇ ਉਹਨਾਂ ਨੇ ਇਨਕੁਆਇਰੀ ਕਰਕੇ ਦੱਸਿਆ ਕਿ ਇਹ ਜਿਹੜਾ ਝੂਠਾ ਮੁਕਾਬਲਾ, ਪੁਲਿਸ ਮੁਕਾਬਲਾ ਬਣਾਇਆ ਗਿਆ ਹੈ ਤੇ ਇਹ ਜਥੇਦਾਰ ਕਾਉਂਕੇ ਨੂੰ ਜਿਹੜਾ ਹੈ ਉਹ ਜ਼ੁਲਮ ਤਸ਼ੱਦਦ ਕਰਕੇ ਜਿਹੜਾ ਹੈ ਪੁਲਿਸ ਨੇ ਉਹ ਸ਼ਹੀਦ ਕਰ ਦਿੱਤਾ ਹੈ। ਸੋ ਬੜਾ ਲੰਮਾ ਟਾਈਮ ਉਹ ਇਨਕੁਆਇਰੀ ਜਿਹੜੀ ਅਜੇ ਉਹ ਉਹਦੇ 'ਤੇ ਹੁਣ ਕੋਈ ਬਾਹਰ ਉਹਨਾਂ ਦੀ ਰਿਪੋਰਟ ਖੁੱਲ੍ਹ ਕੇ ਆਈ ਹੈ। ਸੋ ਉਸ ਸੰਬੰਧ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਫਰਜ਼ਾਂ ਨੂੰ ਪਛਾਣਦੇ ਸ਼੍ਰੀ ਅਖੰਡ ਪਾਠ ਸਾਹਿਬ ਅੱਜ ਆਰੰਭ ਕੀਤੇ, ਜਿਹਦੇ ਭੋਗ ਪਰਸੋਂ ਸੋਮਵਾਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਪੈਣਗੇ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਹੈ ਕਿ ਸਿੱਖ ਸੰਗਤ ਨੂੰ ਉਹਨਾਂ ਦੇ ਉਸ ਭੋਗ ਦੇ ਸੰਬੰਧ ਵਿੱਚ ਇੱਥੇ ਸਾਰੇ ਆਣ ਕੇ ਉਹਨਾਂ ਨੂੰ ਭੋਗ ਵਿੱਚ ਸ਼ਾਮਲ ਹੋਣ ਤੇ ਸ਼ਰਧਾ ਤੇ ਸਤਿਕਾਰ ਭੇਟ ਕਰਨ, ਜਿਨ੍ਹਾਂ ਨੇ ਐਡੀ ਵੱਡੀ ਕੁਰਬਾਨੀ ਜਿਹੜੀ ਹੈ ਉਹ ਕੀਤੀ ਹੈ। ਔਰ ਪੁਰਾਣੇ ਜਿਹੜੇ ਜ਼ੁਲਮ ਤੇ ਤਸ਼ੱਦਦ ਜਿਹੜੇ ਹੁੰਦੇ ਸੀ, ਉਹ ਉਹਨਾਂ ਨੇ ਆਪਣੇ ਪਿੰਡੇ ਤੇ ਹੰਢਾਏ ਆ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਅਖੰਡ ਪਾਠ ਸਾਹਿਬ ਜਿਹੜੇ ਆਰੰਭ ਕੀਤੇ ਗਏ ਆ, ਉਹਨਾਂ ਦੇ ਭੋਗ ਪਰਸੋਂ ਪੈਣੇ ਆ ਔਰ ਸੰਗਤ ਉਹਦੇ ਵਿੱਚ ਵੱਧ ਤੋਂ ਵੱਧ ਸ਼ਾਮਲ ਹੋਵੇ।
ਅੱਜ ਦਾ ਦਿਨ ਸੂਰਬੀਰ ਯੋਧੇ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਸਾਹਿਬ, ਜਿਨ੍ਹਾਂ ਨੇ ਇਸ ਸਰਕਾਰ ਦੇ ਜ਼ੁਲਮ ਦੇ ਖਿਲਾਫ ਵੱਡੀ ਜੰਗ ਲੜੀ ਤੇ ਵੱਡੀਆਂ ਸੇਵਾਵਾਂ ਨਿਭਾਈਆਂ। ਅੱਜ ਅਸੀਂ ਜਿਸ ਸਥਾਨ ਛੇਵੇਂ ਪਾਤਸ਼ਾਹ ਦੇ ਮੀਰੀ ਪੀਰੀ ਦੇ ਇਸ ਸਥਾਨ ਤੇ ਬੈਠੇ ਹਾਂ, ਜਦੋਂ ਇੰਦਰਾ ਗਾਂਧੀ ਦੇ ਟੈਂਕ ਤੋਪਾਂ ਨੇ ਅਕਾਲ ਤਖਤ ਸਾਹਿਬ ਨੂੰ ਢਾਇਆ ਤਾਂ ਸਰਕਾਰੀ ਉਸਰੇ ਅਕਾਲ ਤਖਤ ਨੂੰ ਮੁੜ ਤੋਂ ਉਸਾਰਨ ਵਾਸਤੇ ਜੋ ਸੰਗਤਾਂ ਨੇ ਸੇਵਾਵਾਂ ਲਾਈਆਂ, ਉਸ ਸਮੇਂ 'ਚ ਭਾਈ ਗੁਰਦੇਵ ਸਿੰਘ ਕਾਉਂਕੇ ਜਥੇਦਾਰ ਸਾਹਿਬ ਨੇ ਇਸ ਸਮੇਂ ਇਹ ਜਿਹੜੀਆਂ ਸੇਵਾਵਾਂ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ, ਜਿਹੜੇ ਕਿ ਕਹਿਣੀ ਤੇ ਕਰਨੀ ਦੇ ਸੂਰੇ ਸੀ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਅੱਜ ਸ੍ਰੀ ਅਖੰਡ ਪਾਠ ਸਾਹਿਬ ਦੀ ਪ੍ਰਾਰੰਭਤਾ ਹੋਈ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਤਰੀਕ ਨੂੰ ਸਵੇਰੇ ਦਸ ਵਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਭੋਗ ਪਾਏ ਜਾਣਗੇ ਤੇ ਇਸ ਸਮੇਂ ਤੇ ਸਿੰਘ ਸਾਹਿਬਾਨ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ, ਹੋਰ ਅਧਿਕਾਰੀ ਸਾਹਿਬਾਨ, ਹੋਰ ਪੰਥ ਦੀਆਂ ਨਾਮਵਰ ਸ਼ਖਸੀਅਤਾਂ ਇਸ ਸਮੇਂ ਹਾਜ਼ਰੀ ਭਰਨਗੀਆਂ। ਸੋ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਮਹਾਨ ਸੂਰਬੀਰ ਯੋਧੇ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦੀ ਸ਼ਹਾਦਤ ਨੂੰ ਨਤਮਸਤਕ ਹੁੰਦੀ ਆ ਅਤੇ ਉਹਨਾਂ ਦੀ ਯਾਦ ਵਾਸਤੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਆਰੰਭ ਕੀਤੇ ਗਏ ਆ। ਸਮੁੱਚੀ ਸੰਗਤਾਂ ਨੂੰ ਇਸ ਸਮੇਂ ਤੇ ਪਹੁੰਚ ਕੇ ਉਹਨਾਂ ਮਹਾਨ ਸ਼ਹੀਦਾਂ ਸੂਰਬੀਰ ਯੋਧਿਆਂ ਨੂੰ ਦੀ ਸ਼ਹਾਦਤ ਨੂੰ ਸਨਮਾਨ ਕਰਨ ਲਈ, ਨਮਸਕਾਰ ਕਰਨ ਲਈ ਪਹੁੰਚਣ ਦੀ ਬੇਨਤੀ।